ਖੋਲਤੀਆਂ ਜੀ ਆਪਾਂ ਕਈ ਅੱਜ ਪਟਾਰੀਆਂ, ਜਿਹਦੇ ਵਿੱਚ ਬਹੁਤ ਹੀ ਮਸਾਲੇਦਾਰ ਚਟਕਾਰੇਦਾਰ ਸਾਰਾ ਸਮਾਨ ਹੈ। ਕਿਹੜਾ ਕਿਹੜਾ ਸਮਾਨ ਆ, ਤੁਸੀਂ ਅੱਗੇ ਜਾ ਕੇ ਵੀਡੀਓ 'ਚ ਸਾਰਾ ਦੇਖੋਗੇ। ਇਹਨੂੰ ਆਪਾਂ ਘਰੇ ਤਿਆਰ ਕੀਤਾ ਵਾ ਬਹੁਤ ਹੀ ਸਾਫ਼ ਸੁਥਰੇ ਤਰੀਕੇ ਦੇ ਨਾਲ। ਤੁਸੀਂ ਘਰ ਬੈਠੇ ਸਾਡੇ ਕੋਲ ਮੰਗਾ ਸਕਦੇ ਹੋ ਤੇ ਨਾਲ ਹੀ ਤੁਹਾਡੀ ਡਿਮਾਂਡ ਤੇ ਆਪਾਂ ਬਣਾ ਦਿੱਤੀਆਂ ਜੀ ਬਿਨਾਂ ਮਿਰਚ ਤੋਂ ਇਹ ਪੇਠੇ ਵਾਲੀਆਂ ਮੰਜੇ ਤੇ ਵੜੀਆਂ। ਕਈ ਕਿਸਮ ਦੀ ਆਪਣੇ ਕੋਲ ਵੜੀਆਂ ਤੇ ਕਈ ਪਾਪੜ ਨੇ। ਇਹਨਾਂ ਨੂੰ ਤੁਸੀਂ ਘਰ ਬੈਠੇ ਕਿੱਦਾਂ ਮੰਗਾ ਸਕਦੇ ਹੋ, ਅੱਗੇ ਵੀਡੀਓ 'ਚ ਜਾਣੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜਿਹੜੀ ਚੀਜ਼, ਉਹ ਕਈ ਭੈਣਾਂ ਨੇ ਡਿਮਾਂਡ ਤੇ ਆਪਣੇ ਤੋਂ ਬਣਵਾਈ ਆ, ਕਿਉਂਕਿ ਬਹੁਤ ਭੈਣਾਂ ਦੇ ਮੈਨੂੰ ਫੋਨ ਆ ਰਹੇ ਸੀਗੇ ਵੀ ਜਿਵੇਂ ਆਪਾਂ ਤੁਹਾਨੂੰ ਪਤਾ ਵੜੀਆਂ ਵਗੈਰਾ ਬਣਾਉਂਦੇ ਆ ਜਾਂ ਪਾਪੜ ਬਣਾਉਂਦੇ ਆ ਤੇ ਆਪਾਂ ਸੇਲ ਕਰਦੇ ਆ। ਸੋ ਜਿਹੜੀਆਂ ਭੈਣਾਂ ਤੇਜ਼ ਮਸਾਲਾ ਚਾਹੇ ਲਾਲ ਮਿਰਚ ਜਿਨ੍ਹਾਂ ਨੂੰ ਬੰਦ ਹੁੰਦੀ ਆ, ਉਹ ਨਹੀਂ ਖਾ ਸਕਦੀਆਂ, ਪਰ ਦਿਲ ਤਾਂ ਫਿਰ ਵੀ ਕਰਦਾ ਨਾ ਵੀ ਚੀਜ਼ ਖਾਣ ਨੂੰ। ਸੋ ਉਹਨਾਂ ਨੇ ਆਪਾਂ ਨੂੰ ਇਹ ਡਿਮਾਂਡ ਦਿੱਤੀ ਸੀਗੀ ਕਿ ਮੈਡਮ ਸਾਨੂੰ ਬਿਨਾਂ ਮਿਰਚ ਤੋਂ ਜੇ ਵੜੀਆਂ ਤਿਆਰ ਕਰ ਦਿਓ, ਉਹ ਵੀ ਪੇਠੇ ਵਾਲੀਆਂ। ਸੋ ਆਪਾਂ ਉਹਨਾਂ ਦੀ ਡਿਮਾਂਡ ਤੇ ਅੱਜ ਜਿਹੜੀਆਂ ਤਿਆਰ ਕੀਤੀਆਂ ਵੜੀਆਂ, ਬਟ ਇਹਨਾਂ ਵੀ ਥੋੜਾ ਟਾਈਮ ਲੱਗਦਾ ਜੇ ਤੁਸੀਂ ਆਰਡਰ ਆਪਣਾ ਦਿੰਦੇ ਹੋ। ਬਾਕੀ ਆਰਡਰ ਜਿਹੜਾ ਘੱਟ ਤੋਂ ਘੱਟ 5 ਕਿਲੋ ਦਾ ਹੋਵੇ, ਫਿਰ ਹੀ ਆਪਾਂ ਸਪੈਸ਼ਲ ਆਰਡਰ ਤਿਆਰ ਕਰਦੇ ਹਾਂ। ਸੋ ਉਹਨਾਂ ਦੋ ਤਿੰਨਾਂ ਭੈਣਾਂ ਦੇ ਆਰਡਰ ਜਿਹੜੇ ਇਕੱਠੇ ਹੋ ਕੇ, ਸੋ ਆਪਣੇ ਕੋਲ ਜਿਹੜਾ 5 ਕਿਲੋ ਦਾ ਆਰਡਰ ਬਣ ਚੁੱਕਾ ਸੀਗਾ ਤੇ ਸੋ ਆਪਾਂ ਉਹ ਵੜੀਆਂ ਤਿਆਰ ਕੀਤੀਆਂ ਬਿਨਾਂ ਮਿਰਚ ਤੋਂ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ। ਬਾਕੀ ਜਿਹੜੀਆਂ ਭੈਣਾਂ ਨੂੰ ਹੋਰ ਚਾਹੀਦੀ ਹੋਵੇ, ਡਿਮਾਂਡ ਕਰ ਸਕਦੇ ਹੋ, ਸਾਡੇ ਕੋਲ ਆਰਡਰ ਦੇ ਸਕਦੇ ਹੋ ਸਾਨੂੰ। ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਘੱਟ ਤੋਂ ਘੱਟ ਜਿਹੜਾ ਵਾ ਆਪਣਾ ਸਮਾਨ 5 kg ਤੱਕ ਜ਼ਰੂਰ ਹੋਣਾ ਚਾਹੀਦਾ, ਫਿਰ ਹੀ ਆਪਾਂ ਜਿਹੜਾ ਸਪੈਸ਼ਲ ਤਿਆਰ ਕਰਦੇ ਹਾਂ। ਤੇ ਬਾਕੀ ਥੋੜਾ ਜਿਹਾ ਸਮਾਂ ਲੱਗ ਜਾਂਦਾ ਵਾ। ਹੁਣ ਉਹਨਾਂ ਭੈਣਾਂ ਨੂੰ ਆਪਾਂ ਕਾਫੀ ਦਿਨ ਹੋ ਗਏ ਉਹਨਾਂ ਨੇ ਫੋਨ ਕੀਤੇ, ਦੋ ਵਾਰੀ ਪੁੱਛ ਵੀ ਚੁੱਕੇ, ਮੈਡਮ ਤਿਆਰ ਨਹੀਂ ਹੋਈਆਂ ਵੜੀਆਂ, ਕਿਉਂਕਿ ਆਹ ਜਿਹੜੇ ਦਿਨ ਆ, ਇਹਨਾਂ ਦਿਨਾਂ ਦੇ ਵਿੱਚ ਆਲੂ ਪਕੌੜਾ ਚਾਹੇ ਆਲੂ ਬੜੀ ਦੀ ਸਬਜ਼ੀ ਬਹੁਤ ਹੀ ਜ਼ਿਆਦਾ Tasty ਲੱਗਦੀ ਹੈ। ਜਿਹੜੀਆਂ ਅੱਜ ਆਪਾਂ ਮੰਜੇ ਤੇ ਤਿਆਰ ਕੀਤੀਆਂ, ਇਹ ਬਿਨਾਂ ਮਿਰਚ ਤੋਂ ਵੜੀਆਂ ਨੇ। ਬਾਕੀ ਆਪਾਂ ਤੁਹਾਨੂੰ ਜਿਵੇਂ ਦੱਸਿਆ ਸੀ ਵੀ 3-4 ਤਰ੍ਹਾਂ ਦੇ ਆਪਣੇ ਕੋਲ ਪਾਪੜ ਨੇ। ਸੋ ਉਹਨਾਂ ਦੇ ਵਿੱਚ ਇੱਕ ਆਪਾਂ ਹੋਰ ਪਾਪੜ ਸ਼ਾਮਲ ਕੀਤਾ, ਉਹ ਹੈਗਾ ਜੀ ਅਨਾਰਦਾਨੇ ਵਾਲਾ ਪਾਪੜ। ਇਹ ਤੁਸੀਂ ਵੇਖ ਸਕਦੇ ਹੋ, ਕਿਉਂਕਿ ਜਿਹੜੇ ਬਹੁਤ ਜ਼ਿਆਦਾ ਚਟਕਾਰੇ ਲਾਉਂਦੇ ਨੇ ਨਾ, ਜਿਨ੍ਹਾਂ ਨੂੰ ਬਹੁਤ ਮਸਾਲੇ ਵਾਲੀਆਂ ਚੀਜ਼ਾਂ ਪਸੰਦ ਹੁੰਦੀਆਂ ਨੇ, ਸੋ ਉਹ ਆਪਾਂ ਨੂੰ ਇਹ ਡਿਮਾਂਡ ਕਰਦੇ ਆ ਤੇ ਆਪਾਂ ਇਹ ਤਿਆਰ ਕਰਕੇ ਦੇਖਿਆ। ਅਨਾਰਦਾਨਾ ਇਹਦੇ ਉੱਤੇ ਆਪਾਂ ਉਹੀ ਲਾਇਆ ਜਿਹੜਾ ਅਨਾਰਦਾਨਾ ਆਪਾਂ ਸੇਲ ਕਰਦੇ ਆ। ਸੋ ਜਿਹੜੀ ਵਧੀਆ ਚੀਜ਼ ਆਪਾਂ ਤਿਆਰ ਕਰਨੀ, ਉਹਦੇ ਉੱਤੇ ਸਮਾਨ ਵੀ ਆਪਾਂ ਜਿਹੜਾ ਸਾਰਾ ਵਧੀਆ ਹੀ ਲਾਵਾਂਗੇ। ਤੇ ਇਹ ਆਪਣੇ ਅਨਾਰਦਾਨੇ ਵਾਲੇ ਚਟਪਟੇ ਮਸਾਲੇਦਾਰ ਪਾਪੜ ਆਪਾਂ ਤਿਆਰ ਕਰ ਦਿੱਤੇ ਆ। ਜੇ ਕਿਸੇ ਨੇ ਵੀ ਮੰਗਾਉਣੇ ਹੋਣ ਤੇ ਤੁਸੀਂ ਸਾਨੂੰ ਆਰਡਰ ਦੇ ਕੇ ਮੰਗਾ ਸਕਦੇ ਹੋ। ਬਾਕੀ ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਵਾਲੀ ਵੜੀ ਆ, ਇਹ ਲਾਲ ਮਿਰਚ ਵਾਲੀ ਆ, ਤੇਜ਼ ਮਸਾਲੇ ਵਾਲੀ, ਤੇ ਇਹ ਵਾਲੀ ਵੜੀ ਆ, ਇਹਦੀ ਰੰਗਤ ਦੇਖੋ ਕਿੰਨਾ ਫਰਕ ਆ। ਇਹ ਜਿਹੜੀ ਵੜੀ ਦੇ ਵਿੱਚ ਸਿਰਫ ਕਾਲੀ ਮਿਰਚ ਪਾਈ ਗਈ ਹੈ, ਬਾਕੀ ਜਿਹੜੇ ਮਸਾਲੇ ਪਾਏ ਗਏ ਆ ਤੇ ਇਹਦੇ ਵਿੱਚ ਨਾਲ ਪਾਇਆ ਗਿਆ ਜੇ ਪੇਠਾ। ਸੋ ਇਹ ਬਾਹਰ ਕੈਨੇਡਾ ਤੋਂ ਸੀ ਇੱਕ ਮੈਡਮ, 2 ਕਿਲੋ ਉਹਨਾਂ ਨੂੰ ਵੜੀਆਂ ਜਾਣੀਆਂ। ਪਹਿਲਾਂ ਉਹਨਾਂ ਨੇ ਇੱਧਰ ਉਹਨਾਂ ਦੇ ਮੰਮੀ ਨੇ ਮੰਗਾਈਆਂ ਸੀ, ਉਹ ਕਹਿੰਦੇ ਮੈਨੂੰ ਬਹੁਤ ਜ਼ਿਆਦਾ Tasty ਲੱਗੀਆਂ, ਵੀ ਮੇਰੀ ਬੇਟੀ ਨੂੰ ਪ੍ਰੋਬਲਮ ਆ, ਉਹਨੂੰ ਲਾਲ ਮਿਰਚ ਬੰਦ ਕੀਤੀ ਹੋਈ ਆ ਤੇ ਉਹਨਾਂ ਵਾਸਤੇ ਸਪੈਸ਼ਲ ਸਾਨੂੰ ਬਣਾ ਕੇ ਦਿਓ। ਸੋ ਆਪਾਂ ਇਹ ਤਿਆਰ ਕਰ ਦਿੱਤੀਆਂ ਜੀ ਮਾਂਹ ਦੀ ਦਾਲ ਦੀਆਂ ਪੇਠੇ ਵਾਲੀਆਂ ਬਿਨਾਂ ਮਿਰਚ ਤੋਂ ਵੜੀਆਂ। ਸੋ ਜੇ ਕਿਸੇ ਨੂੰ ਘੱਟ ਮਸਾਲੇ ਵਾਲੀਆਂ ਚਾਹੀਦੀਆਂ ਹੋਣ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੱਸਿਆ, ਤੁਸੀਂ ਉਹ ਵੀ ਸਾਨੂੰ ਆਰਡਰ ਦੇ ਸਕਦੇ ਹੋ। ਉਸੇ ਤਰ੍ਹਾਂ ਆਪਾਂ ਤਿਆਰ ਕਰਾਂਗੇ ਜਿੱਦਾਂ ਦਾ ਤੁਹਾਡਾ ਆਰਡਰ ਆਉਂਦਾ ਵਾ। ਅੰਬ ਦੇ ਅਚਾਰ ਦਾ ਵੀ ਜਿਵੇਂ ਦਾ ਤੁਹਾਡਾ ਆਰਡਰ ਆਉਂਦਾ, ਆਪਾਂ ਉਸੇ ਤਰ੍ਹਾਂ ਤਿਆਰ ਕਰਾਂਗੇ।
ਸੋ ਜਿਹੜੇ ਭੈਣ ਭਰਾ ਕਹਿੰਦੇ ਨੇ ਕਿ 5 ਕਿਲੋ, 10 ਕਿਲੋ ਸਾਨੂੰ ਅਚਾਰ ਚਾਹੀਦਾ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰੂੰਗੀ ਕਿ ਪਲੀਜ਼ ਪਹਿਲਾਂ ਤੁਸੀਂ ਕਿਲੋ ਕਿਲੋ ਜਾਂ ਅੱਧਾ ਅੱਧਾ ਕਿਲੋ ਮੰਗਾ ਕੇ ਦੇਖੋ। ਜੇਕਰ ਤੁਹਾਨੂੰ ਉਹ Tasty ਲੱਗਦਾ, ਫਿਰ ਤੁਸੀਂ 5 ਕਿਲੋ ਦਾ ਆਰਡਰ ਦਿਓ, ਕਿਉਂਕਿ ਮੈਂ ਬਾਅਦ ਦੇ ਵਿੱਚ ਕੋਈ ਵੀ ਆਪਣੇ ਉੱਤੇ ਗੱਲ ਚਾਹੇ ਬਲੇਮ ਨਹੀਂ ਲੈ ਕੇ ਆਉਣਾ ਚਾਹੁੰਦੀ। ਜੇ ਤੁਹਾਡੇ ਮੂੰਹ ਨੂੰ ਟੇਸਟ ਲੱਗਦਾ ਤੇ ਤੁਸੀਂ ਮੈਨੂੰ ਆਰਡਰ ਦਿਓ ਜੀ, ਅਦਰਵਾਈਜ਼ ਤੁਸੀਂ ਮੈਨੂੰ ਆਰਡਰ ਨਾ ਦਿਓ, ਕਿਉਂਕਿ ਬਾਅਦ ਵਿੱਚ ਕੋਈ ਕਹੇ ਜੀ ਇਹਦੇ 'ਚ ਨਮਕ ਜ਼ਿਆਦਾ, ਕੋਈ ਕਹੇ ਜੀ ਇਹਦੇ ਵਿੱਚ ਆਹ ਜ਼ਿਆਦਾ, ਉਹ ਜ਼ਿਆਦਾ। ਅਚਾਰ ਦੀ ਸੇਫਟੀ ਵਾਸਤੇ ਆਪਾਂ ਨੂੰ ਉਹਦੇ ਵਿੱਚ ਤੇਲ ਵੀ, ਉਹਦੇ ਵਿੱਚ ਨਮਕ ਵੀ ਵੱਧ ਰੱਖਣਾ ਪੈਂਦਾ ਵਾ। ਬਾਕੀ ਆਪਾਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਦੂਸਰਾ ਅਚਾਰ ਆ, ਸੁੱਕਾ ਅਚਾਰ, ਉਹ ਵੀ ਆਪਾਂ ਅੰਬ ਦਾ ਤਿਆਰ ਕੀਤਾ ਵਾ, ਉਹ ਵੀ ਜੇ ਕਿਸੇ ਨੂੰ ਚਾਹੀਦਾ ਹੋਵੇ ਉਹ ਵੀ ਆਪਾਂ ਭੇਜ ਸਕਦੇ ਹਾਂ, ਪਰ ਉਹਦੀ ਸੇਫਟੀ ਜਿਹੜੀ ਉਹ ਤੁਹਾਡੇ ਸਿਰ ਬਸਿਰ ਹੁੰਦੀ ਹੈ ਕਿ ਤੁਸੀਂ ਘਰੇ ਜਾ ਕੇ ਉਹਦੀ ਸੇਫਟੀ ਦਾ ਪੂਰਾ ਧਿਆਨ ਰੱਖਣਾ ਹੁੰਦਾ ਵਾ। ਜਿਵੇਂ ਬਾਹਰ ਮੌਸਮ ਖਰਾਬ ਆ ਤੇ ਤੁਸੀਂ ਉਹਨੂੰ ਫਰਿੱਜ 'ਚ ਰੱਖ ਸਕਦੇ ਹੋ, ਜੇ ਨਹੀਂ ਤੁਸੀਂ ਫਰਿੱਜ 'ਚ ਰੱਖਣਾ ਤੇ ਉਹਨੂੰ ਤੇਲ ਪੂਰਾ ਉਹਦੇ ਉੱਤੇ ਫੁੱਲ ਪਾਉਣਾ, ਕਿਉਂਕਿ ਕਈ ਲੋਕੀ ਜਿਹੜਾ ਜ਼ਿਆਦਾ ਤੇਲ ਵਾਲਾ ਅਚਾਰ ਖਾ ਲੈਂਦੇ ਨੇ ਤੇ ਕਈ ਲੋਕੀ ਜਿਹੜੇ ਨਹੀਂ ਖਾਂਦੇ। ਸੋ ਆਪਾਂ ਨੂੰ ਤੇ ਜਿਹੜਾ ਮੀਡੀਅਮ ਜਿਹਾ ਬਣਾਉਣਾ ਪੈਂਦਾ ਵਾ। ਜੇ ਅਸੀਂ ਬਾਹਰ ਵੀ ਅਚਾਰ ਭੇਜਣਾ ਹੁੰਦਾ ਨਾ, ਉਹਦੇ ਵਿੱਚ ਵੀ ਤੇਲ ਜਿਹੜਾ ਸਾਨੂੰ ਅਲਾਓ ਨਹੀਂ ਕੀਤਾ ਜਾਂਦਾ, ਇਸ ਕਰਕੇ ਆਪਾਂ ਬਹੁਤ ਘੱਟ ਤੇਲ ਦੇ ਵਿੱਚ ਜਿਹੜਾ ਅਚਾਰ ਤਿਆਰ ਕਰਦੇ ਹਾਂ। ਤੇ ਬਾਕੀ ਥੋੜੇ ਦਿਨਾਂ ਤੱਕ ਆਪਾਂ ਜਿਹੜੀ ਇਹ ਪਾਪੜਾਂ ਵਾਲੀ ਵੀਡੀਓ ਵੀ ਪਾਵਾਂਗੇ, ਬਣਾ ਚੁੱਕੇ ਹਾਂ ਆਪਾਂ, ਬਸ ਇੰਨਾ ਵਾ ਵੀ ਵੀਡੀਓ ਪਾਉਣ ਦਾ ਟਾਈਮ ਨਹੀਂ ਮਿਲ ਰਿਹਾ। ਪਾਪੜ ਦੀ ਵੀਡੀਓ ਵੀ ਆਪਾਂ ਤਿਆਰ ਕੀਤੀ ਆ। ਕਈ ਭੈਣਾਂ ਕਹਿੰਦੀਆਂ ਕਿ ਮੈਡਮ ਸਾਨੂੰ ਪਾਪੜ ਦੀ ਵੀਡੀਓ ਵੀ ਦਿਖਾਓ। ਦੂਸਰੀ ਗੱਲ ਆ ਵੀ ਬਾਹਰੋਂ ਮੈਨੂੰ ਫੋਨ ਆ ਰਿਹਾ ਸੀਗਾ, ਕਈ ਵੜੀਆਂ ਖਾਣਾ ਵੀ ਪਸੰਦ ਨਹੀਂ ਕਰਦੇ, ਜ਼ਿਆਦਾਤਰ ਪਸੰਦ ਕਰਦੇ ਨੇ ਆਲੂ ਪਕੌੜਾ, ਜਿਹਨੂੰ ਕਹਿੰਦੇ ਨੇ ਸਬਜ਼ੀ ਵਾਲੇ ਪਕੌੜੇ, ਜਿਹਨੂੰ ਟਾਂਗਰ ਵੀ ਬੋਲਿਆ ਜਾਂਦਾ, ਉਹਦੀ ਸਬਜ਼ੀ ਜਿਹੜੀ ਆ ਉਹ ਖਾਣਾ ਪਸੰਦ ਕਰਦੇ। ਸੋ ਉਹਦਾ ਵੀ ਆਪਾਂ ਨੂੰ ਆਰਡਰ ਆ ਰਿਹਾ ਸੀਗਾ ਕਿ ਮੈਡਮ ਤੁਸੀਂ ਉਹ ਵੀ ਘਰੇ ਸਾਨੂੰ ਤਿਆਰ ਕਰਕੇ ਦਿਓ। ਉਹ ਵੀ ਆ ਪਕੌੜੇ ਆਪਾਂ ਜਿਹੜੇ ਬਣਾ ਕੇ ਤੁਹਾਨੂੰ ਭੇਜ ਸਕਦੇ ਆ। ਜੇ ਤੁਸੀਂ ਉਹ ਵੀ ਪਕੌੜੇ ਤੁਹਾਨੂੰ ਚਾਹੀਦੇ ਤੇ ਆਪਾਂ ਤੁਹਾਨੂੰ ਜ਼ਰੂਰ ਭੇਜ ਦਾਂਗੇ। ਜੇ ਤੁਸੀਂ 2 ਕਿਲੋ ਮੰਗਾਉਂਦੇ ਤਾਂ ਫਿਰ ਆਪਾਂ 2-3 ਆਰਡਰ ਇਕੱਠੇ ਕਰਕੇ ਫਿਰ ਆਪਾਂ ਤਿਆਰ ਕਰਦੇ, ਕਿਉਂਕਿ ਇਹ ਸਮਾਨ ਨੂੰ ਬਹੁਤ ਟਾਈਮ ਲੱਗਦਾ। ਜੇ ਤੁਸੀਂ ਕਹੋ ਕਿ ਮੈਂ ਅੱਜ ਅਸੀਂ ਆਰਡਰ ਕਰ ਦਿੱਤਾ, ਸਾਨੂੰ ਆਹ ਵਾਲੀ ਵੜੀ ਚਾਹੀਦੀ ਹੈ ਤੇ ਸਾਨੂੰ ਉਹ 5-7 ਦਿਨਾਂ ਦੇ ਵਿੱਚ ਮਿਲ ਜੇ, ਨਹੀਂ ਮਿਲ ਸਕਦੀ, ਕਿਉਂਕਿ ਪਹਿਲੀ ਗੱਲ ਤਾਂ ਮੇਰਾ ਟਾਈਮ ਕੱਢਣਾ ਥੋੜਾ ਜਿਹਾ ਔਖਾ ਹੋ ਜਾਂਦਾ ਵਾ। ਸ਼ਨੀ ਐਤਵਾਰ ਦੇ ਮੈਂ ਕੋਸ਼ਿਸ਼ ਕਰਦੀ ਹਾਂ ਅਚਾਰ ਵੀ ਉਸ ਦਿਨ ਬਣਾਉਂਦੀ ਹਾਂ ਤੇ ਬਾਕੀ ਇਹ ਜਿਹੜੀਆਂ ਵੜੀਆਂ ਵਗੈਰਾ ਦਾ ਵੀ, ਪਾਪੜਾਂ ਦਾ ਵੀ, ਇਹ ਵੀ ਜਿਹੜਾ ਮੈਂ ਉਸ ਦਿਨ ਹੀ ਬਣਾਉਂਦੀ ਹਾਂ। ਵਾਰੀ ਸਿਰ ਜਿਹੜਾ ਵਾ ਉਹ ਕੰਮ ਕਰੀਦਾ। ਤੇ ਦੂਜੀ ਗੱਲ ਆ ਕਿ ਇਹਨਾਂ ਨੂੰ 5-7 ਦਿਨ ਤਾਂ ਸੁੱਕਣ ਤੇ ਪ੍ਰੋਪਰਲੀ ਲੱਗਦੇ ਆ, ਕਿਉਂਕਿ ਆਪਾਂ ਇਹਨੂੰ ਪੈਕ ਕਰਕੇ ਭੇਜਣਾ ਹੁੰਦਾ ਵਾ। ਸੋ ਜਿਹੜਾ ਤੁਸੀਂ ਆਰਡਰ ਦੇਣਾ ਵਾ ਉਹਦਾ ਘੱਟ ਤੋਂ ਘੱਟ 5-7 ਦਿਨ ਤਾਂ ਲੱਗ ਹੀ ਜਾਂਦੇ ਨੇ। ਸੋ ਕਈ ਭੈਣਾਂ ਕਾਹਲੀਆਂ ਪੈ ਜਾਂਦੀਆਂ, ਭਰਾ ਵੀ ਕਈ ਉਹੋ ਜਿਹੇ ਆਉਂਦੇ ਨੇ ਵੀ ਅਸੀਂ ਪੈਸੇ ਪਾ ਚੁੱਕੇ ਜੀ, ਤੁਸੀਂ ਆਰਡਰ ਕਿਉਂ ਨਹੀਂ ਭੇਜਿਆ। ਮੈਨੂੰ ਸਾਰਿਆਂ ਦਾ ਫਿਕਰ ਹੁੰਦਾ ਵਾ ਕਿ ਜਿਨ੍ਹਾਂ ਦੇ ਪੈਸੇ ਆਏ ਆਪਾਂ ਉਹ ਰਜਿਸਟਰ ਤੇ ਲਿਖਦੇ ਆ, ਤਾਂ ਹੀ ਆਪਾਂ ਤੁਹਾਡੇ ਕੋਲ ਐਡਰੈਸ ਵਗੈਰਾ ਮੰਗਾਉਂਦੇ ਆ ਵੀ ਤੁਸੀਂ ਆਪਣਾ ਐਡਰੈਸ ਦੇ ਦਿਓ। ਸੋ ਸਾਰਾ ਆਪਾਂ ਲਿਖ ਕੇ ਤੇ ਫਿਰ ਉਹ ਨੋਟ ਕਰਕੇ ਹੌਲੀ ਹੌਲੀ ਵਾਰੀ ਸਿਰ ਜਿਹੜੇ ਉਹ ਆਰਡਰ ਆਪਾਂ ਜਿਹੜਾ ਭੇਜਦੇ ਰਹਿੰਦੇ ਆ। ਤੇ ਹੁਣ ਉਹ ਆਪਾਂ ਪਕੌੜੇ ਵੀ ਤਿਆਰ ਕਰ ਲਏ। ਪਕੌੜਿਆਂ ਦੀ ਵੀਡੀਓ ਵੀ ਬਹੁਤ ਜਲਦੀ ਤੁਹਾਡੇ ਸਾਹਮਣੇ ਚੈਨਲ ਤੇ ਆਊਗੀ। ਤੇ ਤੁਸੀਂ ਜਿਨ੍ਹਾਂ ਭੈਣਾਂ ਨੇ ਇਹ ਵੜੀਆਂ, ਜਿਨ੍ਹਾਂ ਭੈਣਾਂ ਨੇ ਪਾਪੜ ਚਾਹੇ ਉਹ ਪਕੌੜੇ ਘਰੇ ਬਣਾਉਣੇ ਆ, ਉਹ ਤੁਸੀਂ ਵੀਡੀਓ ਤੇ ਦੇਖ ਕੇ ਘਰੇ ਵੀ ਬਣਾ ਸਕਦੇ ਹੋ। ਸੋ ਜਿਨ੍ਹਾਂ ਭੈਣ ਭਰਾਵਾਂ ਦਾ ਬਾਹਰ ਬੈਠਿਆਂ ਦਾ ਟਾਈਮ ਨਹੀਂ ਲੱਗਦਾ ਬਣਾਉਣ ਦਾ, ਉਹ ਸਾਡੇ ਕੋਲ ਤੁਸੀਂ ਫੋਨ ਕਰਕੇ ਮੰਗਵਾ ਸਕਦੇ ਹੋ। ਆਰਡਰ ਤੇ ਕੋਈ ਵੀ ਚੀਜ਼ ਆਪਾਂ ਉਹ ਤੋਂ ਭੇਜ ਸਕਦੇ ਹਾਂ।
ਅਮਰੀਕਾ, ਕੈਨੇਡਾ, ਪੰਜੀਰੀਆਂ ਵੀ ਗਈਆਂ ਨੇ, ਅਚਾਰ ਵੀ ਗਏ ਨੇ ਆਪਣੇ, ਤੇ ਹੁਣ ਇਹ ਜਿਹੜੀਆਂ ਬੜੀਆਂ ਪਾਪੜ ਵੀ ਬਹੁਤ ਜਾ ਰਹੇ ਨੇ। ਸੋ ਕਈ ਭੈਣਾਂ ਤੇ ਇੱਧਰ ਆਉਣਗੀਆਂ ਤੇ ਉਹ ਕਹਿੰਦੇ ਸੀ ਅਸੀਂ ਘਰੋਂ ਆ ਕੇ ਆਪ ਲੈ ਕੇ ਜਾਵਾਂਗੇ, ਕਿਉਂਕਿ ਹਰ ਤਰ੍ਹਾਂ ਦੇ ਬੰਦੇ ਹੁੰਦੇ ਨੇ ਜੀ। ਦੇਖੋ, ਕੋਈ ਵਿਸ਼ਵਾਸ ਜਲਦੀ ਕਰ ਲੈਂਦਾ, ਕੋਈ ਨਹੀਂ ਵਿਸ਼ਵਾਸ ਕਰਦਾ। ਇਸੇ ਤਰ੍ਹਾਂ ਮੈਂ ਵੀ ਇਸੇ ਤਰ੍ਹਾਂ ਹੀ ਆ, ਮੈਂ ਵੀ ਵਿਸ਼ਵਾਸ ਜਿਹੜਾ ਵਾ ਉਹ ਵੇਖ ਕੇ ਪਰਖ ਕੇ ਫੇਰ ਹੀ ਕਰੂੰਗੀ। ਇਸੇ ਤਰ੍ਹਾਂ ਉਹ ਬਾਹਰ ਵਾਲੇ ਭੈਣ ਭਰਾ ਵਾ, ਸੋ ਆਪਾਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਆ ਵੀ ਹਾਂ ਤੁਸੀਂ ਆਓ, ਪਰ ਫੋਨ ਕਰਕੇ ਜ਼ਰੂਰ ਆਇਓ ਜੇ, ਕਿਉਂਕਿ ਸਾਡੇ ਵੀ ਬਹੁਤ ਕੰਮ ਹੁੰਦੇ ਨੇ, ਸਾਡੀ ਵੀ ਬਿਜ਼ੀ ਲਾਈਫ ਆ, ਵੀਡੀਓ ਵੀ ਸ਼ੂਟ ਕਰਨੀ ਹੁੰਦੀ ਆ, ਬਾਹਰ ਅੰਦਰ ਦੇ ਵੀ ਸਾਰੇ ਕੰਮ ਨੇ। ਸੋ ਇਸ ਕਰਕੇ ਜਦੋਂ ਅਸੀਂ ਕਿਸੇ ਨੂੰ ਕਹਿੰਦੇ ਆ ਨਾ ਵੀ ਜੇ ਤੁਸੀਂ ਸਾਡੇ ਕੋਲ ਆਉਣਾ, ਸਾਨੂੰ ਪਹਿਲਾਂ 2 ਦਿਨ ਫੋਨ ਕਰੋ, ਸਾਡੀ ਉਹ ਜਿਹੜੀ ਪਲਾਨਿੰਗ ਚੱਲਦੀ ਪਈ ਆ ਉਹਦੇ ਵਿੱਚ ਅਸੀਂ ਉਹ ਸਮਾਂ ਤੁਹਾਡਾ ਐਡ ਕਰ ਸਕੀਏ। ਦੂਜੀ ਗੱਲ ਕਿ ਜਿਹੜਾ ਆਪਾਂ ਇੰਡਕਸ਼ਨ ਸੇਲ ਕਰਦੇ ਸੀਗੇ, ਉਹ ਕੰਪਨੀ ਵੱਲੋਂ ਹੀ ਸਾਨੂੰ 200 ਰੁਪਈਆ ਜਿਹੜਾ ਮਹਿੰਗਾ ਹੋ ਚੁੱਕਾ ਵਾ। ਸੋ ਜਿਹੜਾ 3000 ਦਾ ਸੀਗਾ ਉਹ 3200 ਦਾ ਹੁਣ ਪਊਗਾ। ਸੋ ਕਈ ਭੈਣਾਂ ਇਸ ਚੀਜ਼ ਦੀ ਵੀ ਬਹੁਤ ਫਿਰ ਬਹਿਸ ਕਰਦੀਆਂ, ਮੈਡਮ ਤੁਸੀਂ ਪਹਿਲੀ ਵੀਡੀਓ 'ਚ ਬੋਲਿਆ ਸੀ 3000 ਦਾ ਤੇ ਹੁਣ ਉਹ 3200 ਦਾ ਕਿਉਂ ਤੁਸੀਂ ਲੈ ਰਹੇ ਹੋ? ਸੋ ਮਾਰਜਨ ਤੇ ਅੱਗੇ ਆਪਣਾ ਬਹੁਤ ਥੋੜਾ ਰੱਖਿਆ ਆ, ਆਪਾਂ ਡਿਲੀਵਰੀ ਜਿਹੜੀ ਆਪਾਂ ਫ੍ਰੀ ਦਿੰਨੇ ਆ। ਸੋ ਜਿਵੇਂ ਸਾਨੂੰ ਸਮਾਨ ਆਊਗਾ ਉਸੇ ਤਰ੍ਹਾਂ ਆਪਾਂ ਸੇਲ ਕਰਾਂਗੇ। ਸੋ ਜਿਨ੍ਹਾਂ ਨੇ ਪੁਰਾਣੀ ਵੀਡੀਓ ਵੇਖ ਕੇ ਆਰਡਰ ਕਰਦੇ, ਪਲੀਜ਼ ਇਹ ਨਵੀਂ ਵੀਡੀਓ ਵੀ ਦੇਖ ਕੇ ਜਾਣਕਾਰੀ ਲਓ ਕਿ ਜਿਹੜਾ ਉਹ 3200 ਦਾ 3000 ਵਾਲਾ ਚੁੱਲ੍ਹਾ ਹੋ ਚੁੱਕਾ ਹੈ। ਬਾਕੀ ਜਿਹੜਾ ਆਪਾਂ 2500 ਵਾਲਾ ਸੇਲ ਕਰਦੇ, ਉਹਦੇ ਰੇਟ ਦੇ ਵਿੱਚ ਕੋਈ ਵੀ ਨਹੀਂ ਉੱਤੇ ਥੱਲੇ, ਉਹ 2500 ਦਾ ਹੀ ਤੁਹਾਨੂੰ ਮਿਲੂਗਾ। ਹਾਂ, ਜੇ ਤੁਸੀਂ ਉਹਦੇ ਨਾਲ ਜਿਹੜੀ ਉੱਪਰ ਗ੍ਰਿਲ ਲੱਗਦੀ ਉਹ ਲੈਣੀ ਹੈ ਤਾਂ ਫਿਰ ਤੁਹਾਨੂੰ 200 ਰੁਪਏ ਐਕਸਟਰਾ ਦੇਣਾ ਪਊਗਾ ਗ੍ਰਿਲ ਦਾ, ਉਹ ਫਿਰ 2700 ਦਾ ਪਊਗਾ। ਸੋ ਥੋੜਾ ਜਿਹਾ ਮੇਰੇ ਨਾਲ ਕੋਆਪਰੇਸ਼ਨ ਕਰਿਆ ਕਰੋ, ਇਸ ਚੀਜ਼ ਦੀ ਬਹਿਸਬਾਜ਼ੀ ਨਾ ਕਰਿਆ ਕਰੋ। ਸਿਰਫ 200 ਰੁਪਏ ਦਾ ਫਰਕ ਆ, ਜੇ ਦੋ ਹੀ ਡਿਲੀਵਰੀ ਚਾਰਜ ਲੱਗੇ ਹੋਣ ਫਿਰ ਵੀ ਤਾਂ ਤੁਸੀਂ ਦੋਗੇ। ਸੋ ਇਸ ਕਰਕੇ ਆਪਾਂ ਤੁਹਾਨੂੰ ਕਹਿੰਦੇ ਹਾਂ ਕਿ ਉਹ 3200 ਦਾ ਹੋ ਚੁੱਕਾ, ਦੂਸਰਾ ਜਿਹੜਾ ਉਹ 2500 ਦਾ, ਜੇ ਨਾਲ ਗ੍ਰਿਲ ਲੈਣੀ ਉਹ 2700 ਦਾ। ਕੇਸਰ ਵਾਲਾ ਮੁਰੱਬਾ ਆਪਣੇ ਕੋਲ, ਪਾਪੜ ਹਰ ਕਿਸਮ ਦੇ ਆਪਣੇ ਕੋਲ। ਬਾਕੀ ਇਹ ਆਪਣੀਆਂ ਵੜੀਆਂ 3-4 ਕਿਸਮ ਦੀ ਆਪਾਂ ਤਿਆਰ ਕਰ ਲਈਆਂ। ਤੁਹਾਡੇ ਭੈਣ ਭਰਾਵਾਂ ਦੇ ਪਿਆਰ ਸਦਕਾ ਇਹ ਸਾਰੇ ਜਿੱਧਰ ਨੂੰ ਤੁਸੀਂ ਮੈਨੂੰ ਤੋਰੀ ਜਾ ਰਹੇ ਹੋ, ਆਪਾਂ ਉੱਧਰ ਨੂੰ ਤੁਰਦੇ ਜਾ ਰਹੇ ਹਾਂ। ਜਿਵੇਂ ਤੁਹਾਡਾ ਆਰਡਰ ਆਉਂਦਾ, ਮੇਰਾ ਨਾ ਕਿਸੇ ਨੂੰ ਜਵਾਬ ਦੇਣ ਨੂੰ ਦਿਲ ਹੀ ਨਹੀਂ ਕਰਦਾ। ਮੈਂ ਇੱਕ ਆਪਣੇ ਹੱਥੀਂ ਜਿਵੇਂ ਮਿਹਨਤ ਕਰਦੇ ਨਾ, ਕੋਸ਼ਿਸ਼ ਕਰਦੇ ਹਾਂ ਵੀ ਚਲੋ, ਜਿਵੇਂ ਹੁਣ ਪਕੌੜਿਆਂ ਦਾ ਕਹਿ ਰਹੇ ਸੀ ਕਿ ਮੈਡਮ ਤੁਸੀਂ ਪਕੌੜੇ ਨਹੀਂ ਬਣਾਉਂਦੇ, ਮੈਂ ਕਹਿੰਦੀ ਵੀ ਚਲੋ ਕੋਈ ਨਹੀਂ, ਕੋਸ਼ਿਸ਼ ਕਰਕੇ ਦੇਖਦੇ ਹਾਂ, ਬਣਾ ਦਿੰਦੇ ਹਾਂ। ਵੈਸੇ ਮੈਂ ਘਰ ਵਾਸਤੇ ਤੇ ਆਪਣੇ ਤਿਆਰ ਕਰਦੀ ਹਾਂ, ਪਰ ਇੰਨਾ ਕੁਆਂਟੀਟੀ ਦੇ ਵਿੱਚ ਬਣਾਉਣਾ ਥੋੜਾ ਜਿਹਾ ਕਿਸੇ ਵੇਲੇ ਟਫ ਹੋ ਜਾਂਦਾ ਵਾ, ਪਰ ਬੰਦਾ ਕਰਨਾ ਚਾਹਵੇ ਤੇ ਕੀ ਨਹੀਂ ਕਰ ਸਕਦਾ। ਸੋ ਉਸੇ ਤਰ੍ਹਾਂ ਆਪਾਂ ਇਹ ਵੜੀਆਂ ਬਣਾਈਆਂ, ਉਸੇ ਤਰ੍ਹਾਂ ਆਪਾਂ ਪਕੌੜੇ ਵੀ ਬਣਾਵਾਂਗੇ। ਸੋ ਇਹ ਜਿਹੜੀ ਆਪਣੀ ਛੋਟੀ ਜਿਹੀ ਵੀਡੀਓ ਆਪਾਂ ਤਿਆਰ ਕੀਤੀ ਸੀਗੀ। ਬਾਕੀ ਜਿਵੇਂ ਆਪਾਂ ਤੁਹਾਨੂੰ ਦੱਸਦੇ ਆ ਨਾ ਵੀ ਜਿਹੜੀ ਮੂੰਗੀ ਵਾਲੀ ਵੜੀ ਆ ਉਹ ਵੀ ਬਹੁਤ ਨਰਮ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਵੀ ਮਸਾਲੇ ਇੰਨੇ ਨਹੀਂ ਹੁੰਦੇ, ਲਾਲ ਮਿਰਚ ਨਹੀਂ ਹੁੰਦੀ, ਉਹ ਵੀ ਟੁੱਟ ਜਾਂਦੀ ਹੈ। ਤੇ ਇਹ ਜਿਹੜੀ ਲਾਲ ਮਿਰਚ ਤੋਂ ਬਿਨਾਂ ਵਾਲੀ ਵੜੀ ਹੈ ਨਾ, ਇਹ ਵੀ ਬਹੁਤ ਜਿਹੜੀ ਨਰਮ ਹੁੰਦੀ ਆ। ਇਹਦੇ ਵਿੱਚ ਜਿਵੇਂ ਲਾਲ ਮਿਰਚ ਉਹਦੀ ਪਕੜ ਦਾ ਕੰਮ ਕਰਦੀ ਹੈ, ਉਹਨੂੰ ਥੋੜਾ ਜਿਹਾ ਮਜ਼ਬੂਤ ਰੱਖਦੀ ਹੈ, ਉਹ ਜਿਹੜਾ ਛੇਤੀ ਨਹੀਂ ਟੁੱਟਦੀ ਇਹ ਵਾਲੀ ਵੜੀ। ਤੇ ਇਹ ਵਾਲੀ ਵੜੀ ਜੇ ਤੁਹਾਡੇ ਕੋਲ ਪਹੁੰਚਦੇ ਪਹੁੰਚਦੇ ਥੋੜੀ ਟੁੱਟ ਵੀ ਜਾਵੇ ਤੇ ਪਲੀਜ਼ ਉਸ ਚੀਜ਼ ਨੂੰ ਜਿਹੜਾ ਮਾਈਂਡ ਨਾ ਕਰਿਓ, ਕਿਉਂਕਿ ਇਹਦੇ ਵਿੱਚ ਆਪਾਂ ਇਹੋ ਜਿਹੀ ਚੀਜ਼ ਕੋਈ ਨਹੀਂ ਪਾਈ। ਬਾਕੀ ਜਿਹੜਾ ਜਿਹੋ ਜਿਹਾ ਸਵਾਦ ਆ ਕਿਸੇ ਦਾ, ਤੁਸੀਂ ਉਹੋ ਜਿਹਾ ਸਾਨੂੰ ਆਰਡਰ ਦੇ ਸਕਦੇ ਹੋ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ।
ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਜਾਣਕਾਰੀ ਵਾਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਸੋ ਵੜੀਆਂ ਨੂੰ ਕਿਵੇਂ ਤਿਆਰ ਕਰਨਾ ਹੁੰਦਾ, ਉਹ ਸਾਰਾ ਆਪਾਂ ਪਹਿਲਾਂ ਇੱਕ ਵੀਡੀਓ ਬਣਾ ਚੁੱਕੇ ਆ। ਬਾਰ-ਬਾਰ ਆਪਾਂ ਵੀਡੀਓ ਪਾਉਂਦੇ ਚੰਗੇ ਨਹੀਂ ਲੱਗਦੇ ਇੱਕੋ ਚੀਜ਼ ਦੀ, ਕਿਉਂਕਿ ਕਈ ਲੋਕ ਬੋਰ ਵੀ ਹੋ ਜਾਂਦੇ ਆ। ਇਹਨਾਂ ਵੜੀਆਂ ਨੂੰ ਤਿਆਰ ਕਿੱਦਾਂ ਕੀਤਾ ਜਾਂਦਾ ਵਾ, ਉਹ ਸਾਰਾ ਆਪਾਂ ਪਹਿਲਾਂ ਫੁੱਲ ਵੀਡੀਓ ਪਾਈ ਆ। ਕਿਵੇਂ ਇਹਨਾਂ ਨੂੰ ਅਸੀਂ ਸੁਕਾਉਂਦੇ ਆ, ਢੱਕ ਕੇ ਇਹਨਾਂ ਨੂੰ ਰੱਖੀਦਾ, ਕਿੰਨੇ ਦਿਨਾਂ ਦੇ ਵਿੱਚ ਸੁੱਕਦੀਆਂ, ਕੀ ਕੀ ਮਸਾਲੇ ਆਪਾਂ ਇਹਦੇ ਵਿੱਚ ਪਾਉਂਦੇ ਆ, ਉਹ ਸਾਰੀ ਤੁਸੀਂ ਜੇ ਵੀਡੀਓ ਵੇਖਣੀ ਹੋਵੇ ਤਾਂ ਤੁਸੀਂ ਮੇਰੀ ਪਿਛਲੀ ਵੀਡੀਓ ਜਾ ਕੇ ਵੇਖ ਸਕਦੇ ਹੋ, ਨਹੀਂ ਤਾਂ ਆਪਾਂ ਐਂਡ ਸਕਰੀਨ ਵੀ ਉਸ ਵੀਡੀਓ ਦੀ ਲਗਾ ਦਾਂਗੇ ਤੇ ਤੁਸੀਂ ਘਰੇ ਵੀ ਆਪਣੇ ਹੱਥਾਂ ਦੇ ਨਾਲ ਇਹ ਅੰਮ੍ਰਿਤਸਰੀ ਪੇਠੇ ਵਾਲੀ ਮਾਂਹ ਦੇ ਦਾਲ ਦੀ ਵੜੀ ਤਿਆਰ ਕਰ ਸਕਦੇ ਹੋ।